ਗਰੀਬੀ ਸੀ ਬਾਹਲੀ। ਉਹ ਪੰਡਤਨੀ ਕਹਿੰਦੇ ਵੀ ਪੰਡਤਾ, ਤੂੰ ਰਾਜੇ ਕੋਲੇ ਜਾਵੇਂ ਤਾਂ ਤੈਨੂੰ ਕੁਛ ਨਾ ਕੁਛ ਰਾਜਾ ਦੇਵੇ। ਉਹ ਕਹਿੰਦਾ, ਮੈਂ ਅਨਪੜ੍ਹ ਆਂ, ਮੈਨੂੰ ਰਾਜੇ ਨੇ ਕੀ ਦੇਣਾ? ਚੱਲ ਜਿਹੋ ਜਿਹੀ ਰੁੱਖੀ ਮਿੱਸੀ ਆ, ਇਹੋ ਜਿਹੀ ਖਾਈ ਜਾਂਦੇ ਆਂ ਆਪਾਂ। ਉਹ ਆਂਹਦੀ ਜਾ, ਤੈਨੂੰ ਜ਼ਰੂਰ ਕੁਛ ਨਾ ਕੁਛ ਰਾਜਾ ਦੇਊਗਾ ਤੇ ਆਪਣਾ ਚੱਲ ਟਾਈਮ ਸੌਖਾ ਲੰਘ ਜੂ। ਉਹ ਆਂਹਦਾ, ਚੰਗਾ ਫਿਰ ਤੂੰ ਇਉਂ ਕਰ ਵੀ ਮੈਨੂੰ ਕੋਈ ਬਣਾ ਕੇ ਲੜ ਬੰਨ੍ਹ ਦੇ। ਤੇ ਬਾਹਰ ਦੂਰ ਆ ਰਾਹ 'ਚ ਮੈਂ ਖਾ ਤਾਂ ਲਊਂ, ਉੱਥੇ ਦਾ ਜਦ ਸ਼ਹਿਰ ਸ਼ੂਹਰ ਜਾ ਕੇ ਮੈਂ ਖਾ ਖੂ ਲਊਂਗਾ। ਉਹਨੇ ਕਿਸੇ ਦੇ ਘਰੋਂ ਲਿਆ ਕੇ, ਜ਼ਿਮੀਂਦਾਰਾਂ ਦੇ, ਉਹਨੇ ਚੌਲ ਲਿਆ ਕੇ ਚੌਲ ਬਣਾ ਤੇ, ਕੁਛ ਤਾਂ ਖਾ ਲਏ, ਕੁਛ ਦੇ ਲੜ ਬੰਨ੍ਹ ਤੇ। ਪੰਡਤ ਤੁਰ ਪਿਆ। ਤੁਰਿਆ ਜਾਂਦਾ, ਤੁਰਿਆ ਜਾਂਦਾ ਤੇ ਗਾਹਾਂ ਆਪਾਂ ਤਾਂ ਛੱਪੜ ਕਹਿੰਦੇ ਆਂ, ਉਹ ਪਹਿਲਿਆਂ ਸਮਿਆਂ ਦੇ ਵਿੱਚ ਸਤਯੁਗ ਯੁੱਗ ਵੇਲੇ ਉਦੋਂ ਕਹਿੰਦੇ ਸੀ ਕੱਚਾ ਤਲਾਅ। ਤੇ ਮੂਹਰੇ ਛੱਪੜ ਆ ਗਿਆ, ਬੜਾ ਸਾਫ਼ ਪਾਣੀ, ਤਲਾਅ ਵਰਗਾ, ਤੇ ਪਾਸੀਂ ਦਰਖਤ ਲੱਗੇ ਵੇ। ਉੱਥੇ ਪੰਡਤ ਨੇ ਕਿਹਾ ਵੀ ਇਉਂ ਕਰੀਏ, ਆਪਾਂ ਇੱਥੇ ਭੋਜਨ ਛਕੀਏ। ਪਹਿਲਾਂ ਪੰਡਤ ਨੇ ਭੋਜਨ ਸੀ ਜਿਹੜਾ ਆਪਦਾ ਦਰਖਤ ਨਾਲ ਬੰਨ੍ਹਤਾ, ਬੰਨ੍ਹ ਕੇ ਤੇ ਉਹਨੇ ਇਸ਼ਨਾਨ ਕੀਤਾ। ਇਸ਼ਨਾਨ ਕਰਕੇ ਤੇ ਜਦੋਂ ਚੌਲ ਖੋਲ੍ਹ ਕੇ ਲੱਗਿਆ ਨਾ ਖਾਣ, ਉਹਦੇ ਮੂਹਰੇ ਬੜਾ ਭਾਰਾ ਸੱਪ ਐਂ ਖੜ੍ਹ ਗਿਆ।
ਅੱਛਾ ਜੀ।
ਜਦੋਂ ਸੱਪ ਖੜ੍ਹ ਗਿਆ ਤੇ ਬੰਦੇ ਦਾ ਸਾਹ ਚੜ੍ਹ ਗਿਆ ਤਾਂਹ। ਤੇ ਚੌਲ ਥੱਲੇ ਰੱਖ ਕੇ ਭੱਜਣ ਲੱਗ ਗਿਆ। ਇੱਕਦਮ ਉਹ ਸੀ ਇੱਛਾਧਾਰੀ। ਇੱਕਦਮ ਸਾਧ ਬਣ ਗਿਆ। ਸਾਧ ਬਣ ਕੇ ਕਹਿੰਦਾ, ਪੰਡਤਾ ਡਰ ਨਾ। ਜਦੋਂ ਕਿਹਾ ਪੰਡਤਾ ਡਰ ਨਾ, ਸਾਧ ਬਣ ਗਿਆ, ਤੇ ਉਹਦਾ ਜਾਣੀ ਦਿਲ ਕੁਛ ਟਿਕਾਣੇ ਤੇ ਆਇਆ ਤਾਂ ਟਕ ਟਕ ਵੱਜਦਾ ਸੀ। ਉਹ ਆਂਹਦਾ, ਡਰ ਨਾ, ਮੈਂ ਤੇਰਾ ਇੱਕ ਫਾਇਦਾ ਕਰਨਾ ਹੈ। ਉਹ ਆਂਹਦਾ, ਹਾਂ ਦੱਸ। ਉਹ ਆਂਹਦਾ, ਮੈਂ ਇੱਛਾਧਾਰੀ ਸੱਪ ਆਂ। ਜਿਹੜੀ ਮਰਜ਼ੀ ਚੀਜ਼ ਬਣ ਜਾ, ਤੈਨੂੰ ਮੈਂ ਇੱਕ ਗੁਰ ਦਿੰਨਾ। ਉਹ ਆਂਹਦਾ, ਦੱਸ। ਆਂਹਦਾ, ਤੂੰ ਚੱਲਿਆ ਰਾਜੇ ਕੋਲ ਨੂੰ। ਤੂੰ ਆਂ ਅਨਪੜ੍ਹ, ਰਾਜੇ ਨੇ ਤੈਨੂੰ ਕੁਛ ਨਹੀਂ ਦੇਣਾ। ਤੂੰ ਇਉਂ ਕਰੀਂ, ਜੋ ਰਾਜੇ ਕੋਲੇ ਗਿਆ ਤਾਂ ਰਾਜੇ ਦੇ ਜਾ ਕੇ ਕਚਹਿਰੀ 'ਚ ਗਿਆ, ਰਾਜਾ ਤੈਨੂੰ ਪੁੱਛੂਗਾ, ਪੰਡਤਾ ਤੂੰ ਬਈ ਕੀ ਜਾਣਦਾ? ਤੂੰ ਕਹਿ ਦੀਂ ਜੀ ਮੈਂ ਤਾਂ ਇੱਕ ਜੋਤਸ਼ੀ ਆਂ, ਜੋਤਸ਼ ਲਾਉਣਾ। ਤੇ ਜੋਤਸ਼ ਵੀ ਕਹਿ ਦੀਂ ਵੀ ਮੈਂ 10 ਦਿਨਾਂ ਤੇ ਲਾ ਦੇਣਾ। ਆਂਹਦਾ ਜਦੋਂ ਤੈਂ ਕਿਹਾ ਮੈਂ ਜੋਤਸ਼ੀ ਆਂ, ਫਿਰ ਤੈਨੂੰ ਉਹਦਾ ਵਜ਼ੀਰ ਆਪਦੇ ਘਰੇ ਲਿਜਾਊ। ਘਰੇ ਲਿਜਾ ਕੇ ਵਜ਼ੀਰ ਤੇਰੀ 3 ਦਿਨ ਸੇਵਾ ਕਰੂ। ਚੌਥੇ ਦਿਨ ਤੈਨੂੰ ਫਿਰ ਕਚਹਿਰੀ 'ਚ ਲਿਆ ਕੇ, ਆ ਕੇ ਫੇਰ ਤੈਨੂੰ ਪੁੱਛਣਗੇ, ਰਾਜਾ ਤੈਨੂੰ ਕਹੂ ਵੀ ਹੁਣ ਮੈਨੂੰ ਔਸਤ ਲਾ ਕੇ ਦੱਸ ਵੀ ਮੇਰੀ ਪਰਜਾ ਤੇ ਸੁੱਖ ਸ਼ਾਂਤੀ ਰਹੂ? ਤੂੰ ਉਹਨੂੰ ਕਹਿ ਦੀਂ ਵੀ ਤੇਰੀ ਪਰਜਾ ਤੇ ਸੁੱਖ ਸ਼ਾਂਤੀ ਆ, ਪਰ ਤੇਰੇ ਫਲਾਨੇ ਨਗਰ ਦੇ ਵਿੱਚ ਦਿਨੇ ਅੱਗ ਲੱਗੂਗੀ। ਜਿਹੜੀ ਉਹ ਅੱਗ ਲੱਗੂਗੀ, ਅੱਗ ਦਾ ਬੰਦੋਬਸਤ ਕਰ ਲਈਂ, ਪਹਿਲਾਂ ਬੰਦੋਬਸਤ ਕਰਕੇ ਰੱਖੀਂ, ਅੱਗ ਬੁਝਾ ਲਈਂ, ਤੇਰਾ ਨੁਕਸਾਨ ਬਾਹਲਾ ਹੋਊਗਾ। 10 ਦਿਨਾਂ ਤੇ ਕਰੀਂ, ਬਾਹਲਾ ਚਿਰ ਤੈਥੋਂ ਰਿਹਾ ਨਹੀਂ ਜਾਣਾ।
ਜਦੋਂ ਫਿਰ ਉਹ ਅੱਗ ਲੱਗੂਗੀ, ਫਿਰ ਉਹ ਤੈਨੂੰ ਰਾਜਾ ਇਨਾਮ ਦੇਊਗਾ। ਉਹ ਆਂਹਦਾ ਠੀਕ ਆ। ਉਹ ਆਂਹਦਾ ਕਰਨ ਕਰਾਉਣ ਵਾਲਾ ਮੈਂ ਹੀ ਆ, ਤੂੰ ਡਰੀਂ ਨਾ, ਮੈਂ ਹੀ ਕਰਨਾ, ਜੋ ਕੁਝ ਕਰੂੰ ਮੈਂ ਹੀ ਕਰੂੰ। ਪੰਡਤ ਤਾਂ ਖੁਸ਼ ਹੋ ਗਿਆ, ਆਂਹਦਾ ਠੀਕ ਆ। ਪੰਡਤ ਤੁਰ ਗਿਆ ਤੇ ਜਾ ਕੇ ਜਦੋਂ ਜਾ ਪਹੁੰਚਿਆ ਤੇ ਰਾਜੇ ਦੀ ਕਚਹਿਰੀ 'ਚ ਗਿਆ। ਰਾਜੇ ਨੇ ਦੇਖਿਆ ਵੀ ਪੰਡਤ ਦੂਰੋਂ ਆਇਆ। ਹਾਂ ਦੇਵਤਾ, ਵੀ ਕੀ ਜਾਣਦਾ, ਕੀ ਦੱਸਦਾ? ਉਹ ਆਂਹਦਾ ਜੀ ਮੈਂ ਜੋਤਸ਼ੀ ਆਂ, ਮੈਂ ਜੋਤਸ਼ ਲਾ ਕੇ ਦੱਸਦਾ। ਉਹ ਆਂਹਦਾ ਚੰਗਾ, ਵਜ਼ੀਰ ਨੂੰ ਕਹਿੰਦਾ ਵੀ ਜਾ ਲੈ ਜਾ, ਇਹਦੀ ਸੇਵਾ ਕਰ ਪੰਡਤ ਦੀ। ਵਜ਼ੀਰ ਘਰੇ ਲੈ ਗਿਆ। ਵਜ਼ੀਰ ਨੇ 3 ਦਿਨ ਸੇਵਾ ਕੀਤੀ। ਚੌਥੇ ਦਿਨ ਫਿਰ ਜਦੋਂ ਲੈ ਕੇ ਆਇਆ ਦਰਬਾਰ ਦੇ ਵਿੱਚ, ਫਿਰ ਰਾਜੇ ਨੇ ਪੁੱਛਿਆ, ਆਂਹਦਾ ਪੰਡਤਾ, ਵੀ ਮੇਰੇ ਪਰਜਾ ਤੇ ਦੱਸ, ਸੁੱਖ ਸ਼ਾਂਤੀ ਰਹੂ? ਪਰਜਾ ਦੇ ਨਾਲ ਰਾਜ ਹੁੰਦਾ। ਉਹ ਆਂਹਦਾ ਬਈ ਊਂ ਤਾਂ ਤੇਰੇ ਸੁੱਖ ਸ਼ਾਂਤੀ ਆ, ਪਰ ਅੱਜ ਤੋਂ ਨੌਵੇਂ ਨੂੰ ਤੇਰੇ ਫਲਾਨੇ ਪਿੰਡ ਅੱਗ ਲੱਗੂਗੀ। ਹੁਣੇ ਬੰਦੋਬਸਤ ਕਰਕੇ ਬੰਦੇ ਉੱਥੇ ਤੇ ਪਾਣੀ ਦਾ ਬੰਦੋਬਸਤ ਕਰ ਦੇ, ਨਹੀਂ ਸਾਰਾ ਪਿੰਡ ਮੱਚ ਜੂ। ਉਹ ਆਂਹਦਾ ਵੀ ਠੀਕ ਆ। ਚਲ, ਪੰਡਤ ਤਾਂ ਵਜ਼ੀਰ ਦੇ ਘਰੇ ਭੇਜਤਾ। ਤੇ ਉਹੀ ਨੌਵਾਂ ਦਿਨ ਆਇਆ। ਜੋ ਨੌਵਾਂ ਦਿਨ ਆਇਆ, ਉੱਥੇ ਸੀ ਇੱਕ ਲੰਗਰ ਚੱਲਦਾ। ਲੰਗਰ ਕੀ ਚੱਲਦਾ, ਜਿਹੜੀ ਰਾਜੇ ਦੀ ਕੁੱਕ ਸੀ, ਰਾਜੇ ਦੇ ਕੁੱਕ, ਫੌਜ ਦੀ ਰੋਟੀ ਬਣਦੀ ਸੀ, ਅੱਡੋ ਅੱਡੀ ਕੁੱਕ ਰੱਖੇ ਹੁੰਦੇ ਆ। ਜਿਉਂ ਜਿਉਂ ਪਲਟਣਾਂ ਇੱਕ ਨਹੀਂ ਹੁੰਦਾ, ਜਿਵੇਂ 100 ਬੰਦੇ ਦਾ, 200 ਬੰਦੇ ਦਾ ਅੱਡੋ ਅੱਡੀ ਲਾਂਗਰੀ ਹੁੰਦੇ ਆ। ਉੱਥੇ ਉਹਨਾਂ ਦੇ ਕਾਨੇ ਕੂਨੇ ਰੱਖੇ ਹੋਏ ਸੀ ਕੁੱਕ ਦੇ। ਉਹੀ ਇੱਛਾਧਾਰੀ ਸੱਪ ਗਿਆ, ਸੱਪ ਗਿਆ, ਬਾਜ ਬਣ ਕੇ ਗਿਆ ਉੱਡ ਕੇ। ਜਦੋਂ ਇੱਛਾਧਾਰੀ ਹੋ ਜੇ ਨਾ, ਜਿਹੜੀ ਮਰਜ਼ੀ ਚੀਜ਼ ਬਣ ਜੇ। ਉੱਥੇ ਉਤਰਿਆ, ਉੱਤੇ ਬਣ ਕੇ ਸੱਪ ਮਾਰਿਆ ਫਕਾਟਾ, ਕਾਨਿਆਂ ਨੂੰ ਅੱਗ ਲਾ ਤੀ। ਜਿਉਂ ਕਾਨਿਆਂ ਨੂੰ ਅੱਗ ਪੈ ਗਈ ਤੇ ਇੱਕਦਮ ਪਾਣੀ ਦਾ ਬੰਦੋਬਸਤ ਸੀ, ਘਰਾਂ ਦਾ ਨੁਕਸਾਨ ਤਾਂ ਹੋਇਆ, ਪੰਜ ਚਾਰ ਘਰ ਮੱਚ ਗਏ। ਤੇ ਜਾਣੀ ਪਾ ਕੇ ਪਾਣੀ ਤੇ ਅੱਗ ਦੱਬ ਲਈ। ਰਾਜਾ ਬੜਾ ਖੁਸ਼ ਹੋਇਆ। ਰਾਜਾ ਕਹਿੰਦਾ ਵੀ ਇਹ ਤਾਂ ਬੜਾ ਵੱਡਾ ਜੋਤਸ਼ੀ ਆ। ਰਾਜੇ ਨੇ ਉਹਨੂੰ ਬਹੁਤ ਜਾਣੀ ਇਨਾਮ ਦਿੱਤਾ, ਪੈਸਾ ਟੁੱਕਰ ਦਿੱਤਾ। ਦੇ ਕੇ ਕਹਿੰਦਾ ਵੀ ਪੰਡਤਾ, ਹੋਰ ਮੰਗ, ਕੀ ਮੰਗਦਾ? ਜਦੋਂ ਕਿਹਾ ਤਾਂ ਹੋਰ ਮੰਗ, ਕੀ ਮੰਗਦਾ? ਆਂਹਦਾ ਮੈਨੂੰ 125 ਮਣ ਲੱਕੜ ਚਾਹੀਦੀ ਆ ਸੁੱਕੀ। ਉਹਨੇ 125 ਮਣ ਲੱਕੜ ਦੇ ਤੀ। ਆਂਹਦਾ ਨਾਲ ਬੰਦੇ ਵੀ ਤੋਰ। ਉਹਨੇ ਬੰਦੇ ਵੀ ਤੋਰ ਤੇ। ਆਂਹਦਾ ਕਿੱਥੇ ਲਿਜਾਣੇ ਆ? ਆਂਹਦਾ ਮੈਂ ਰਾਹ 'ਚ ਲਿਜਾਣੇ ਆ। ਜਿੱਥੇ? ਉਹ ਆਂਹਦਾ ਕੋਈ ਨਹੀਂ, ਜਿੱਥੇ ਮਰਜ਼ੀ ਲੈ ਜਾ। ਉੱਥੇ ਲਿਆ ਕੇ ਜਿੱਥੇ ਸੱਪ ਨਿਕਲਿਆ ਸੀ, ਉੱਥੇ ਦਾਲੇ ਦਾਲੇ ਲਾ ਕੇ ਲੱਕੜਾਂ ਤੇ ਅੱਗ ਲਾ ਤੀ।
ਅੱਛਾ ਜੀ।
ਲਾ ਕੇ ਅੱਗ, ਆਪ ਤਾਂ ਇੱਧਰ ਨੂੰ ਉੱਠ ਗਿਆ, ਉਹ ਬੰਦੇ ਉੱਧਰ ਨੂੰ ਮੋੜ ਤੇ।
ਸੱਪ ਬਚ ਗਿਆ। ਬਚ ਗਿਆ, ਜਿਹੜੀ ਮਾਇਆ ਸੀ, ਮਾਇਆ ਲੈ ਕੇ, ਉਹ ਪਾਪ ਦੀ ਮਾਇਆ। ਉਹ ਪਾਪ ਦੀ ਮਾਇਆ ਕਦੋਂ ਖੜਦੀ ਆ? ਉਹ ਦਿਨਾਂ 'ਚ ਹੀ ਭੂੰ ਭਾਂ ਹੋ ਗਈ।
ਅੱਛਾ ਜੀ।
ਉਹ ਸੱਪ ਨੇ ਕਰਨੀ ਸੀ, ਇੱਛੇਧਾਰੀ ਨੇ, ਬਰਕਤ ਹੀ ਨਾ ਰਹੀ। ਫੇਰ ਉਹੀ ਹਾਲ ਹੋ ਗਿਆ, ਭੁੱਖੇ ਤਿਹਾਏ ਮਰਨ ਲੱਗੇ। ਫੇਰ ਕਹਿੰਦੀ, ਪੰਡਤਾ, ਫੇਰ ਜਾ ਤੂੰ। ਉਹ ਆਂਹਦਾ, ਮੈਂ ਹੁਣ ਜਾ ਕੇ ਕੀ ਕਰੂੰ? ਉਹ ਆਂਹਦੀ, ਤੇਰੇ ਤੇ ਬੱਝਿਆ ਹੋਇਆ ਤੇ ਸੇਵਕ ਬਣ ਗਿਆ ਉਹਦਾ, ਤੈਨੂੰ ਦੇਊ ਕੁਛ ਨਾ ਕੁਛ, ਨਾ ਉਹਨੂੰ ਦੱਸੇ ਮੈਂ ਤਾਂ ਆਹ ਕੰਮ ਕਰਕੇ ਆਇਆ। ਆਂਹਦਾ, ਚੰਗਾ, ਫੇਰ ਬਣਾ ਦੇ ਮੈਨੂੰ ਕੋਈ ਰੋਟੀ ਰਾਟੀ। ਉਹਨੇ ਫੇਰ ਰੋਟੀ ਬਣਾਤੀ। ਬਣਾ ਕੇ ਰੋਟੀ ਤੇ ਉਹਦਾ ਟੱਟੀਆਂ ਵੀ ਸੱਪ ਤਾਂ ਮੱਚ ਗਿਆ ਹੋਊਗਾ। ਜਦੋਂ ਉੱਥੇ ਆਇਆ, ਆ ਕੇ ਰੋਟੀ ਟੰਗਤੀ, ਇਸ਼ਨਾਨ ਕਰਕੇ ਰੋਟੀ ਖਾਣ ਲੱਗਿਆ, ਉਹੀ ਸੱਪ ਫੇਰ ਆ ਗਿਆ ਮੂਹਰੇ। ਤੇ ਉਹ ਆ ਗਿਆ ਤੇ ਪੰਡਤ ਡਰ ਗਿਆ ਵੀ ਹੁਣ ਨਹੀਂ ਮੈਨੂੰ ਛੱਡਦਾ। ਉਹ ਕਹਿੰਦਾ, ਪੰਡਤਾ ਡਰ ਨਾ। ਫੇਰ ਬੰਦਾ ਬਣ ਗਿਆ ਸਾਧ। ਡਰ ਨਾ, ਮੈਂ ਤੈਨੂੰ ਕੁਛ ਨਹੀਂ ਆਂਹਦਾ, ਮੈਂ ਤੇਰਾ ਫੇਰ ਵੀ ਫਾਇਦਾ ਕਰਨ ਆਇਆ। ਆਂਹਦਾ, ਹਾਂ ਦੱਸ। ਆਂਹਦਾ, ਹੁਣ ਤੈਨੂੰ ਉਹ ਪੁੱਛੂਗਾ ਵੀ ਮੈਨੂੰ ਦੱਸ। ਤੂੰ ਹੁਣ ਉਹਨੂੰ ਕੀ ਦੱਸੇਂਗਾ? ਉਹ ਆਂਹਦਾ, ਮੈਂ ਹੁਣ ਕੀ ਦੱਸੂੰਗਾ? ਆਂਹਦਾ, ਤੂੰ ਜਦੋਂ ਹੁਣ ਦੱਸਣ ਆਇਆ, ਫਿਰ ਤੂੰ ਦੱਸ ਨਹੀਂ ਸਕਦਾ ਕੁਛ? ਆਂਹਦਾ, ਮੈਂ ਨਹੀਂ ਦੱਸ ਨਹੀਂ ਸਕਦਾ। ਆਂਹਦਾ, ਤੂੰ ਉਹਨੂੰ ਕਹਿ ਦੀਂ ਵੀ 8 ਦਿਨਾਂ ਦੇ ਅੰਦਰ ਅੰਦਰ ਤੇਰੇ ਬਾਰਿਸ਼ ਬਹੁਤ ਜ਼ਿਆਦੇ ਹੋਊ।
ਰੋਕੀਂ ਬਾਪੂ ਮਾੜਾ।
ਫੇਰ ਕਹਿੰਦੀ, ਪੰਡਤਾ, ਫੇਰ ਜਾ ਤੂੰ। ਉਹ ਆਂਹਦਾ, ਮੈਂ ਹੁਣ ਜਾ ਕੇ ਕੀ ਕਰੂੰ? ਉਹ ਆਂਹਦੀ, ਤੇਰੇ ਤੇ ਬੱਝਿਆ ਹੋਇਆ ਤੇ ਸੇਵਕ ਬਣ ਗਿਆ ਉਹਦਾ, ਤੈਨੂੰ ਦੇਊ ਕੁਛ ਨਾ ਕੁਛ, ਨਾ ਉਹਨੂੰ ਦੱਸੇ ਮੈਂ ਤਾਂ ਆਹ ਕੰਮ ਕਰਕੇ ਆਇਆ। ਆਂਹਦਾ, ਚੰਗਾ, ਫੇਰ ਬਣਾ ਦੇ ਮੈਨੂੰ ਕੋਈ ਰੋਟੀ ਰਾਟੀ। ਉਹਨੇ ਫੇਰ ਰੋਟੀ ਬਣਾਤੀ। ਬਣਾ ਕੇ ਰੋਟੀ ਤੇ ਉਹਦਾ ਟੱਟੀਆਂ ਵੀ ਸੱਪ ਤਾਂ ਮੱਚ ਗਿਆ ਹੋਊਗਾ। ਜਦੋਂ ਉੱਥੇ ਆਇਆ, ਆ ਕੇ ਰੋਟੀ ਟੰਗਤੀ, ਇਸ਼ਨਾਨ ਕਰਕੇ ਰੋਟੀ ਖਾਣ ਲੱਗਿਆ, ਉਹੀ ਸੱਪ ਫੇਰ ਆ ਗਿਆ ਮੂਹਰੇ। ਤੇ ਉਹ ਆ ਗਿਆ ਤੇ ਪੰਡਤ ਡਰ ਗਿਆ ਵੀ ਹੁਣ ਨਹੀਂ ਮੈਨੂੰ ਛੱਡਦਾ। ਉਹ ਕਹਿੰਦਾ, ਪੰਡਤਾ ਡਰ ਨਾ। ਫੇਰ ਬੰਦਾ ਬਣ ਗਿਆ ਸਾਧ। ਡਰ ਨਾ, ਮੈਂ ਤੈਨੂੰ ਕੁਛ ਨਹੀਂ ਆਂਹਦਾ, ਮੈਂ ਤੇਰਾ ਫੇਰ ਵੀ ਫਾਇਦਾ ਕਰਨ ਆਇਆ। ਆਂਹਦਾ, ਹਾਂ ਦੱਸ। ਆਂਹਦਾ, ਹੁਣ ਤੈਨੂੰ ਉਹ ਪੁੱਛੂਗਾ ਵੀ ਮੈਨੂੰ ਦੱਸ। ਤੂੰ ਹੁਣ ਉਹਨੂੰ ਕੀ ਦੱਸੇਂਗਾ? ਉਹ ਆਂਹਦਾ, ਮੈਂ ਹੁਣ ਕੀ ਦੱਸੂੰਗਾ? ਆਂਹਦਾ, ਤੂੰ ਜਦੋਂ ਹੁਣ ਦੱਸਣ ਆਇਆ, ਫਿਰ ਤੂੰ ਦੱਸ ਨਹੀਂ ਸਕਦਾ ਕੁਛ? ਆਂਹਦਾ, ਮੈਂ ਨਹੀਂ ਦੱਸ ਨਹੀਂ ਸਕਦਾ। ਆਂਹਦਾ, ਤੂੰ ਉਹਨੂੰ ਕਹਿ ਦੀਂ ਵੀ 8 ਦਿਨਾਂ ਦੇ ਅੰਦਰ ਅੰਦਰ ਤੇਰੇ ਬਾਰਿਸ਼ ਬਹੁਤ ਜ਼ਿਆਦੇ ਹੋਊ।
ਰੋਕੀਂ ਬਾਪੂ ਮਾੜਾ।